ਨਾਕਾਬੰਦੀ ਦੇ ਦੌਰਾਨ ਇੱਕ ਆਈ ਟਵੰਟੀ ਗੱਡੀ ਨੂੰ ਰੋਕਿਆ ਗਿਆ ਤੇ ਫਿਰ ਉਸ ਤੋਂ ਬਾਅਦ ਗੱਡੀ ਦੀ ਚੈਕਿੰਗ ਕੀਤੀ ਗਈ। ਚੈਕਿੰਗ ਦੇ ਦੌਰਾਨ ਪੁਲਿਸ ਨੂੰ ਗੱਡੀ ਦੇ ਵਿੱਚੋਂ ਨਸ਼ਾ ਤੇ ਹਥਿਆਰ ਬਰਾਮਦ ਹੋਏ, ਅਜਿਹਾ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ। ਤਾਂ ਦੱਸ ਦਈਏ ਕਿ ਵੀਹ ਸੌ ਚੌਵੀ ਲੋਕ ਸਭਾ ਚੋਣਾਂ ਨੂੰ ਲੈ ਕੇ ਪੁਲਿਸ ਦੇ ਵੱਲੋਂ ਹਰ ਇਲਾਕੇ ਦੇ ਵਿੱਚ ਫਲੈਗ ਮਾਰਚ ਕੀਤੇ ਜਾ ਰਹੇ ਨੇ। ਇੱਥੋਂ ਤੱਕ ਕਿ ਪੁਲਿਸ ਦੇ ਵੱਲੋਂ ਨਾਕਾਬੰਦੀ ਵੀ ਵੱਖ-ਵੱਖ ਸ਼ਹਿਰਾਂ ਦੇ ਵਿੱਚ ਕੀਤੀ ਜਾ ਰਹੀ ਹੈ। ਤਾਂ ਇਸ ਦੌਰਾਨ ਪੁਲਿਸ ਦੇ ਵੱਲੋਂ ਨਾਕਾਬੰਦੀ ਦੇ ਦੌਰਾਨ ਇੱਕ ਹੂਟਰ ਦੇਖ ਕੇ ਗੱਡੀ ਨੂੰ, ਆਈ ਟਵੰਟੀ ਗੱਡੀ ਨੂੰ ਰੋਕਿਆ ਜਾਂਦਾ ਹੈ ਔਰ ਫਿਰ ਉਸ ਗੱਡੀ ਦੀ ਚੈਕਿੰਗ ਕੀਤੀ ਜਾਂਦੀ ਹੈ। ਤਾਂ ਇੱਕ ਨਿੱਜੀ ਅਖਬਾਰ ਦੇ ਮਾਲਕ ਦਾ ਇਹ ਮੁੰਡਾ ਦੱਸਿਆ ਜਾ ਰਿਹਾ ਹੈ, ਜਿਸ ਦੀ ਕਿ ਗੱਡੀ ਦੇ ਵਿੱਚੋਂ ਪੁਲਿਸ ਨੂੰ ਨਸ਼ਾ ਵੀ ਬਰਾਮਦ ਹੋਇਆ। ਤਾਂ ਪੁਲਿਸ ਦੇ ਵੱਲੋਂ ਇਹ ਬਿਆਨ ਵੀ ਦਿੱਤਾ ਗਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਜਦੋਂ ਚੈਕਿੰਗ ਕੀਤੀ ਗਈ ਤਾਂ ਹਥਿਆਰ ਵੀ ਬਰਾਮਦ ਹੋਏ ਨੇ। ਹਾਲਾਂਕਿ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਪੜਤਾਲ ਵੀ ਕੀਤੀ ਜਾ ਰਹੀ ਹੈ। ਪੁਲਿਸ ਦੇ ਮੁਤਾਬਿਕ ਆਈ ਟਵੰਟੀ ਗੱਡੀ ਜਿਹੜੀ ਦੂਰ ਤੋਂ ਆ ਰਹੀ ਸੀ, ਉਸ ਤੇ ਹੂਟਰ ਲੱਗੇ ਹੋਏ ਸਨ ਤੇ ਸੜਕੀ ਨਿਯਮਾਂ ਦੀ ਧੱਜੀਆਂ ਉਡਾਈਆਂ ਜਾ ਰਹੀਆਂ ਸੀ, ਜਿਸ ਦੇ ਚਲਦਿਆਂ ਪੁਲਿਸ ਨੇ ਆਈ ਟਵੰਟੀ ਗੱਡੀ ਨੂੰ ਰੋਕਿਆ ਤੇ ਫਿਰ ਉਸ ਦੀ ਚੈਕਿੰਗ ਕੀਤੀ ਹੈ। ਤੇ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਪੜਤਾਲ ਵੀ ਕੀਤੀ ਜਾ ਰਹੀ ਹੈ। ਪੁਲਿਸ ਦੇ ਮੁਤਾਬਿਕ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਵੀ ਦਰਜ ਕੀਤਾ ਗਿਆ ਹੈ। ਤਾਂ ਆਈ ਟਵੰਟੀ ਗੱਡੀ ਦੇ ਉੱਤੇ ਹੂਟਰ ਲੱਗੇ ਹੋਏ ਸਨ, ਜਿਸ ਨੂੰ ਦੇਖਦਿਆਂ ਪੁਲਿਸ ਨੇ ਗੱਡੀ ਰੋਕੀ ਤੇ ਫਿਰ ਉਸ ਗੱਡੀ ਦੀ ਚੈਕਿੰਗ ਕੀਤੀ ਗਈ।
ਮਹਾਰਾਜ, ਹੂਟਰ ਕਿਹੜਾ ਚਲਾਇਆ ਜੇ? ਆਹ ਜਿਹੜੀ ਪ੍ਰਾਈਵੇਟ ਗੱਡੀ ਹੈ ਜੀ, ਪ੍ਰਾਈਵੇਟ ਗੱਡੀ ਹੈ, ਬਹੁਤ ਤਗੜਾ ਜਿਹੜਾ ਹੂਟਰ ਇਹਨਾਂ ਵਿੱਚ ਗੱਡੀ ਦਾ ਉਹਦੇ ਲਾਇਆ ਹੋਇਆ ਹੈ। ਇਹ ਆਪਾਂ ਨੂੰ ਪੁੱਛਿਆ ਭਾਜੀ ਨੂੰ, ਇਹ ਦੱਸ ਰਹੇ ਨੇ ਵੀ ਮੈਂ ਹੈਗਾ ਜਗਰਾਉਂ ਤੋਂ, ਜਗਰਾਉਂ ਤੋਂ।
ਮੈਂ ਲਾਇਆ ਜੀ, ਲਾ ਸਕਦਾ।
ਤੇ ਉਂਝ ਵੀ ਪਤਾ ਨਹੀਂ ਕੀ ਇਹਨਾਂ ਥੋੜੇ ਬੋਲਦੇ ਹੋਰ ਤਰ੍ਹਾਂ ਜੀ, ਇਹਨਾਂ ਤੋਂ ਪ- ਬੋਲਣ 'ਚ ਵੀ ਫਰਕ ਪੈਂਦਾ। ਦੋ ਇੱਕ ਮੁਲਾਜ਼ਮ ਕਰਨ ਜਿਹੜਾ ਐਮਐਸਸੀ ਕੁੱਲਗੜੀ, ਉਹਦੇ ਵਿੱਚ ਗੱਡੀ ਮਾਰਨ ਲੱਗਿਆ ਸੀ। ਇੱਕ ਗੱਡੀ ਅਸੀਂ ਹੋਰ ਰੋਕੀ ਹੋਈ ਹੈ, ਆਹ ਵਾਲੀ ਗੱਡੀ, ਇਸ ਗੱਡੀ ਦੇ ਵਿੱਚ ਵੀ ਇਹ ਮਾਰਨ ਲੱਗਿਆ ਸੀ ਜੀ।
ਵੀਰ ਜੀ,
ਨੋਟ ਕਰਨਾ ਸ੍ਰੀਮਾਨ ਜੀ।
ਇਧਰਲੇ ਪਾਸੇ ਆ।
ਆ ਸੀਟ ਤੇ ਆ ਸੀਟ ਤੇ
ਕਿਹੜਾ ਚੌਕ ਹੈ ਜੀ ਇਹ? ਹੂਟਰ ਦਾ ਹਵਾ। ਵੀਰ ਜੀ, ਤੁਸੀਂ ਆ ਨਹੀਂ ਹੈਗਾ ਜੀ ਕੋਈ ਵੀ।
ਨਹੀਂ, ਕੋਈ ਕੋਈ ਚੀਜ਼ ਹੈਗੀ ਦੱਸ।
ਨਾ ਨਾ, ਇੱਕ ਵੀ ਚਾਹੀਦਾ ਅਸੀਂ ਲੈ ਲਓ, ਬੇਫਿਕਰ ਹੋ। ਹੂਟਰ ਦਾ ਨਹੀਂ ਗਈ ਇਹ, ਹੂਟਰ ਦਾ ਨਹੀਂ ਗਈ, ਐਂਪ ਦਾ ਐਂਪ ਆ ਇੱਧਰ ਹੈ ਜੀ ਹੂਟਰ ਦਾ।
ਇਹ ਦੂਜਾ ਐਮਪੀ ਹੈਗਾ, ਉਧਰ ਦਾ ਉਧਰ ਹੈ। ਸਵਰਨਾ, ਹਾਂਜੀ, ਤੂੰ ਉਧਰ ਤੇ ਆ, ਉੱਥੇ ਸਮਾਨ ਹੈਗਾ ਉਹਨੇ ਕਿਸੇ ਕਿਤੇ।
ਮਹਾਰਾਜ, ਹੂਟਰ ਕਿਹੜਾ ਚਲਾਇਆ ਜੇ?
ਤੁਸੀਂ ਰੋਕੀ ਹੈ, ਉਹ ਮਾਮਲਾ ਕੀ ਹੋਇਆ?
ਸਰ, ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਕੈਂਟ ਏਰੀਏ ਦੇ ਵਿੱਚ ਅੱਡ ਅੱਡ ਸ਼ਿਫਟਿੰਗ ਵਾਈਜ਼ ਮੋਬਾਈਲ ਨਾਕਾ ਅਸੀਂ ਲਾਉਂਦੇ ਰਹਿੰਦੇ ਹਾਂ। ਅੱਜ ਸਪੈਸ਼ਲ ਆਪਣਾ ਨਾਕਾ ਲਾਈਟਾਂ ਵਾਲੇ ਚੌਂਕ ਤੇ ਅਸੀਂ ਲਾਇਆ, ਜਿਹਦੇ ਵਿੱਚ ਅਸੀਂ ਬੁਲਟ ਮੋਟਰਸਾਈਕਲ ਤੇ ਸਲੈਂਸਰ ਆ ਜਿਹੜੇ ਪਟਾਕੇ ਮਾਰਦੇ, ਉਹ ਚੈੱਕ ਕਰ ਰਹੇ ਹਾਂ। ਕਾਲੀਆਂ ਜਾਲੀਆਂ ਵਾਲੀ ਗੱਡੀਆਂ ਜਿਨ੍ਹਾਂ 'ਚ ਹੂਟਰ ਲੱਗੇ, ਉਹ ਚੈੱਕ ਕਰ ਰਹੇ ਹਾਂ। ਟ੍ਰਿਪਲ ਸਵਾਰੀ ਬਿਨਾਂ ਨੰਬਰੀ, ਉਹਨਾਂ ਦੇ ਅਸੀਂ ਅੱਜ ਚੈੱਕ ਕਰਕੇ ਤੇ ਚਲਾਨ ਕਰ ਰਹੇ ਹਾਂ ਸਰ।
ਸਰ, ਇੱਕ ਗੱਡੀ ਜਿਹੜੀ ਤੁ- ਤੁਹਾ- ਤੁਸੀਂ ਫੜੀ ਹੈ, ਉਹਦੇ ਵਿੱਚੋਂ ਕੀ ਕੁਝ ਹੋਇਆ?
ਸਰ, ਇਹ ਗੱਡੀ ਜਿਹੜੀ ਨਾ ਪਿੱਛੋਂ ਚੁੰਗੀ ਨੰਬਰ ਸੱਤ ਤੋਂ ਲੈ ਹੂਟਰ ਵੱਜਿਆ ਜੀ। ਹੂਟਰ ਵੱਜਿਆ ਹੀ ਗੱਡੀਆਂ ਸੀ ਪ੍ਰਾਈਵੇਟ ਤਿੰਨ ਚਾਰ ਇੱਕੋ ਜਿਹੀ ਆਈ ਟਵੰਟੀ। ਉਹਨਾਂ ਨੂੰ ਅਸੀਂ ਰੋਕ ਕੇ ਬਰੀਕੀ ਨਾਲ ਉਹਨਾਂ ਦੀ ਜਾਂਚ ਕੀਤੀ, ਜਿਹਦੇ ਵਿੱਚ ਕਾਲੀਆਂ ਜਾਲੀਆਂ ਗੱਡੀ ਲੱਗੀਆਂ ਸੀ। ਉਹਦੇ ਵਿੱਚ ਅਸੀਂ ਪ੍ਰੋਪਰ ਉਹਦੀ ਬੰਦੇ ਦੀ ਵਿੱਚ ਪੁੱਛਿਆ ਉਹਨੂੰ ਵੀ ਤੇਰੇ ਗੱਡੀ 'ਚ ਹੂਟਰ ਹੈਗਾ? ਪਹਿਲਾਂ ਉਹਨੇ ਕਿਹਾ ਨਹੀਂ ਹੈਗਾ। ਫਿਰ ਅਸੀਂ ਮਕੈਨਿਕ ਕੋਲ ਆ ਕੇ ਚੈੱਕ ਕੀਤਾ ਤੇ ਉਹਦੇ ਵਿੱਚ ਹੂਟਰ ਲੱਗਾ ਸੀ, ਜਿਹਦੇ ਵਿੱਚ ਹੂਟਰ ਉਹਦਾ ਕੱਢ ਕੇ ਅਸੀਂ ਚਲਾਨ ਕੀਤਾ ਗਿਆ। ਪਿੱਛੋਂ ਪੁਲਿਸ ਪਾਰਟੀ ਆਉਂਦੀ ਸੀ ਕੈਂਟ ਥਾਣੇ ਦੀ, ਉਹ ਵੀ ਆ ਗਏ। ਹਜੂਮ ਇਕੱਠਾ ਹੋਇਆ ਹੋਇਆ ਸੀ ਕਾਫੀ ਸਾਰਾ ਇੱਥੇ, ਜਿਹਦੇ ਵਿੱਚ ਅਸੀਂ ਬਰੀਕੀ ਨਾਲ ਉਹਨਾਂ ਤਲਾਸ਼ੀ ਲਈ ਉਹਦੀ ਗੱਡੀ ਦੀ ਨਾਲ ਸੰਯੋਗ ਨਾਲ, ਜਿਹਦੇ ਵਿੱਚ ਇੱਕ ਕੰਡਾ ਤੇ ਕੁਛ ਨਸ਼ੀਲਾ ਪਾਊਡਰ ਬਰਾਮਦ ਹੋਇਆ ਜੀ।
ਤੇ ਉਸ ਤੋਂ ਬਾਅਦ ਅਗਲੀ ਕਾਰਵਾਈ ਕੀ ਕੀਤੀ ਗਈ ਉਹਨਾਂ ਦੇ ਉੱਪਰ?
ਅਗਲੀ ਕਾਰਵਾਈ ਲਈ ਉਹ ਕੈਂਟ ਥਾਣੇ ਉਹਨਾਂ ਨੂੰ ਲੈ ਕੇ ਮੁਲਾਜ਼ਮ।
ਤੇ ਉਹਦੇ ਉੱਪਰ ਕਿਸ ਤਰ੍ਹਾਂ ਦਾ ਲੋਗੋ ਲੱਗਿਆ ਹੋਇਆ ਸੀ?
ਉਸ ਦੇ ਉਸ ਦੇ ਉੱਪਰ ਆਪਣਾ ਕਿਸੇ ਨਿੱਜੀ ਅਖਬਾਰ ਦਾ ਲੋਗੋ ਲੱਗਿਆ ਸੀ।
ਤੁਸੀਂ ਰੋਕੀ।